ਨਹੀਂ, ਇਹਦਾ ਤੂੰ ਸਵੇਰੇ ਇਹਦਾ ਡਾਇਲੋਗ ਦੇਖ। ਇਹਨੂੰ ਮੈਂ ਕਿਹਾ ਪੁੱਤਰ ਆਪਾਂ ਪ੍ਰੀਮੀਅਰ ਤੇ ਜਾਣਾ, ਤੁਸੀਂ ਨਾ ਕੱਪੜੇ ਪਾ ਲਓ। ਦੱਸੋ ਇੱਕ ਮਿੰਟ।
ਬੈਗ 'ਚ ਪਾਉਣੇ ਜਾਂ ਸਰੀਰ ਤੇ ਪਾਉਣੇ ਆ?
ਕਿੱਦਾਂ ਲੱਗੀ ਫਿਲਮ?
ਵਧੀਆ ਵੀਰੇ, ਐਕਟਿੰਗ ਵਧੀਆ ਸੀਗੀ।
ਬਹੁਤ ਸੋਹਣੀ ਫਿਲਮ ਹੈ, ਫੁੱਲ ਔਨ ਕਾਮੇਡੀ। ਹਾਂਜੀ।
ਰੇਟਿੰਗ ਕਿੰਨੀ ਹੋਊਗੀ?
ਰੇਟਿੰਗ ਆਪਾਂ ਜੇ 10 ਚੋਂ 10।
ਤੇ ਕਿੱਦਾਂ ਲੱਗੀ ਤੁਹਾਨੂੰ ਫਿਲਮ?
ਬਹੁਤ ਹੀ ਵਧੀਆ ਕਾਮੇਡੀ, ਰੋਮਾਂਸ ਤੇ ਪਰਿਵਾਰਕ ਡਰਾਮਾ ਫਿਲਮ ਆ ਵੀ ਸਾਨੂੰ ਵਹਿਮਾਂ ਭਰਮਾਂ ਤੋਂ ਬਚ ਕੇ ਰਹਿਣਾ ਚਾਹੀਦਾ। ਬਹੁਤ ਸੋਹਣੀ।
ਇਹ ਸਭ ਤੋਂ ਬੈਸਟ ਚੀਜ਼ ਕੀ ਸੀ ਫਿਲਮ ਦੀ?
ਕਾਮੇਡੀ ਬਹੁਤ ਵਧੀਆ, ਤਾਜ਼ਾ ਫਰੈਸ਼ ਕਾਮੇਡੀ ਆ, ਆਮ ਫਿਲਮਾਂ ਤੋਂ ਹਟ ਕੇ ਆ, ਬਹੁਤ ਅਲੱਗ।
ਯਾਸਿਰ ਭਾਈ ਦੀ ਲੱਗਦਾ ਸੀ ਕਿ ਪਹਿਲੀ ਫਿਲਮ?
ਯਾਸਿਰ ਦਾ ਕੰਮ ਬਹੁਤ ਸੋਹਣਾ, ਬੱਬਲ ਦੇ ਕੰਮ ਬਹੁਤ ਸੋਹਣਾ ਲੱਗੇ ਇਸ ਵਾਰ।
ਬੈਸਟ ਕਮੇਡੀ ਸੀਗੀ, ਬਹੁਤ ਵਧੀਆ ਸੀ। ਮਤਲਬ ਕੋਈ ਇਸ ਜਿਹੀ ਗੱਲ ਨਹੀਂ, ਆਪਾਂ ਫੈਮਿਲੀ ਬੈਠ ਕੇ ਦੇਖ ਸਕਦੇ ਹੈਗੇ। ਬਹੁਤ ਵਧੀਆ, ਨਾਈਸ।
ਯਾਸਿਰ ਭਾਈ ਦੀ ਐਕਟਿੰਗ ਕਿੱਦਾਂ ਲੱਗੀ?
ਬਹੁਤ ਵਧੀਆ ਸੀਗੀ ਜੀ।
ਫਿਲਮ ਵੀਰੇ ਬਹੁਤ ਸੋਹਣੀ ਹੈ, ਪਰਿਵਾਰਕ ਫਿਲਮ ਹੈ, ਕਾਮੇਡੀ ਫਿਲਮ ਹੈ। ਕਿਵੇਂ ਅੰਧ ਵਿਸ਼ਵਾਸ ਨੂੰ ਦੂਰ ਕਰਿਆ ਗਿਆ ਇੱਕ ਤਰੀਕੇ ਨਾਲ, ਉਹ ਵੀ ਦਿਖਾਇਆ ਗਿਆ ਵਿੱਚ। ਸਟਾਰਟਿੰਗ ਤੋਂ ਲੈ ਕੇ ਐਂਡ ਤੱਕ ਪੂਰੇ ਹਾਸੇ ਠੱਠੇ ਹੈ। ਸਾਰਿਆਂ ਨੂੰ ਜਾ ਕੇ ਫਿਲਮ ਦੇਖਣੀ ਚਾਹੀਦੀ ਹੈ ਤਾਂ ਜੋ ਸਾਡਾ ਜਿਹੜਾ ਪੰਜਾਬੀ ਸਿਨੇਮਾ ਉਹ ਵੱਡਾ ਹੋਵੇ। ਜਿਵੇਂ ਅੱਜ ਸਾਫ ਸੁਥਰਾ ਸਿਨੇਮੇ ਨੂੰ ਸਾਰੇ ਪਿਆਰ ਕਰਦੇ ਹੈ ਵੀ ਕਨਸੈਪਟ ਅਲੱਗ ਆ ਰਿਹਾ, ਕਨਸੈਪਟ ਵੀ ਫੇਰ ਹੀ ਅਲੱਗ ਆਉਣਗੇ ਜੇ ਅਸੀਂ ਮੂਵੀਆਂ ਦੇਖਾਂਗੇ ਜਾ ਕੇ। 250-250 ਨਾਲ ਕਿਸੇ ਨੂੰ ਕੋਈ ਫਰਕ ਨਹੀਂ ਪੈਂਦਾ। ਅਸੀਂ ਆਪਣਾ ਪੰਜਾਬੀ ਸਿਨੇਮੇ ਨੂੰ ਅੱਗੇ ਲੈ ਕੇ ਜਾਈਏ, ਵੱਡਾ ਕਰੀਏ। ਸਾਰੀ ਪੰਜਾਬੀ ਆਡੀਅੰਸ ਨੂੰ ਹਰ ਇੱਕ ਪੰਜਾਬੀ ਫਿਲਮ ਦੇਖਣੀ ਚਾਹੀਦੀ ਹੈ।
ਬਹੁਤ ਵਧੀਆ ਮੂਵੀ ਦਾ ਕਨਸੈਪਟ ਜੋ ਸੀਗਾ ਉਹ
ਬਹੁਤ ਵਧੀਆ ਜੀ, ਬਹੁਤ ਵਧੀਆ, ਬਹੁਤ ਐਂਟਰਟੇਨਿੰਗ ਹੈ ਜੀ।
ਹਾਂਜੀ।
ਹਾਂਜੀ।
ਬੈਸਟ ਚੀਜ਼ ਕੀ ਲੱਗੀ ਫਿਲਮ ਦੀ?
ਬੈਸਟ ਆਪਣੀ ਇਹਦੀ ਸਟੋਰੀ ਲਾਈਨ ਬੜੀ ਵਧੀਆ ਜੀ। ਹਾਂ, ਇੱਕ ਮੈਸੇਜ ਵੀ ਦੇ ਰਹੀ ਹੈ ਜਿਹੜੇ ਵਿਚਾਰੇ ਪਰੇਸ਼ਾਨ ਨੇ। ਹਾਂ, ਬਿਲਕੁਲ ਬਿਲਕੁਲ।
ਬਾਈ, ਕਿੱਦਾਂ ਲੱਗੀ ਤੁਹਾਨੂੰ ਫਿਲਮ?
ਬਹੁਤ ਵਧੀਆ ਜੀ, ਬਹੁਤ।
ਤੇ ਬੈਸਟ ਚੀਜ਼ ਕੀ ਲੱਗੀ ਫਿਲਮ ਦੀ?
ਬਸ ਹਾਸਾ ਮਜ਼ਾਕ, ਫੈਮਿਲੀ ਨਾਲ ਦੇਖ ਸਕਦੇ, ਸਭ ਤੋਂ ਵਧੀਆ ਫੈਮਿਲੀ ਡਰਾਮਾ ਜੀ।
ਸੰਗਾ ਭਾਈ, ਕਿੱਦਾਂ ਦਾ ਰਿਸਪੌਂਸ ਮਿਲ ਰਿਹਾ ਤੁਹਾਨੂੰ?
ਭਾਜੀ, ਮੈਨੂੰ ਬਹੁਤ ਵਧੀਆ ਰਿਸਪੌਂਸ ਲੱਗਾ, ਬਹੁਤ ਵਧੀਆ ਰਿਸਪੌਂਸ ਮਿਲਿਆ, ਪਿਆਰ ਮਿਲਿਆ, ਸਤਿਕਾਰ ਮਿਲਿਆ। ਇਸ ਕਰੈਕਟਰ ਨੂੰ ਵੀ ਮੈਨੂੰ ਥੋੜ੍ਹਾ ਜਿਹਾ ਡਾਊਟ ਸੀਗਾ ਹੈ ਨਾ, ਤੇ ਪਰ ਲੋਕਾਂ ਨੇ ਪੂਰਾ।
ਡਾਊਟ ਕਿਸ ਚੀਜ਼ ਦਾ ਸੀ?
ਡਾਊਟ ਇਹ ਤਾਂ ਸੀਗਾ ਵੀ ਯਾਰ ਵੀ ਜਿੱਦਾਂ ਮੇਰੇ ਕਰੈਕਟਰ ਨੂੰ ਪਹਿਲਾਂ ਪਿਆਰ ਮਿਲਦਾ ਹੈ ਨਾ, ਫਿਲਮਾਂ ਨੂੰ ਪਿਆਰ ਮਿਲਦਾ, ਉਦਾਂ ਹੀ ਇਹ ਵੀ, ਪਰ ਬਾ ਕਮਾਲ ਹੈ ਨਾ।
ਤੁਹਾਨੂੰ ਕਿੱਦਾਂ ਲੱਗਿਆ?
ਬਹੁਤ ਵਧੀਆ ਲੱਗਾ।
ਵਧੀਆ ਲੱਗਿਆ। ਕੋਈ ਇੱਕ ਡਾਇਲੌਗ ਤੁਹਾਨੂੰ ਯਾਦ ਹੋਇਆ ਕਿ ਜਿਹੜਾ ਪਾਪਾ ਦਾ ਫੇਵਰੇਟ ਹੋਵੇ?
ਪਾਪਾ ਦਾ ਡਾਇਲੋਗ ਤਾਂ ਆਲਮੋਸਟ ਸਾਰੇ ਫੇਵਰੇਟ ਹੁੰਦੇ ਮੇਰੇ।
ਜ਼ਿਆਦਾਤਰ ਕਿਹੜਾ ਮਤਲਬ ਸੁਣਦੇ ਹੋ?
ਨਹੀਂ, ਇਹਦਾ ਤੂੰ ਸਵੇਰੇ ਇਹਦਾ ਡਾਇਲੋਗ ਦੇਖ। ਇਹਨੂੰ ਮੈਂ ਕਿਹਾ ਪੁੱਤਰ ਆਪਾਂ ਪ੍ਰੀਮੀਅਰ ਤੇ ਜਾਣਾ, ਤੁਸੀਂ ਤਿਆਰ ਹੋ ਜਾਓ। ਨਹੀਂ, ਮੈਂ ਕਿਹਾ ਤੁਸੀਂ ਨਾ ਕੱਪੜੇ ਪਾ ਲਓ। ਮੈਂ ਕਿਹਾ ਏਕਮ ਤੁਸੀਂ ਤਿਆਰ ਹੋਣਾ, ਕੱਪੜੇ ਪਾ ਲਓ ਓਏ। ਦੱਸੋ ਏਕਮ।
ਬੈਗ 'ਚ ਪਾਉਣੇ ਜਾਂ ਸਰੀਰ ਤੇ ਪਾਉਣੇ ਆ?
ਕਹਿੰਦਾ ਸਰੀਰ ਤੇ ਪਾਉਣੇ ਆ ਜਾਂ ਬੈਗ 'ਚ ਪਾਉਣੇ ਆ।
ਟਾਈਮਿੰਗ ਹੈ
ਸੋ ਇੱਥੋਂ ਇਹ ਸਾਰਿਆਂ ਨੇ ਇੰਜੋਏ ਕੀਤਾ। ਸੋ ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਪਲੀਜ਼ ਜਾ ਕੇ ਫਿਲਮ ਜ਼ਰੂਰ ਦੇਖ ਕੇ ਆਓ, ਆਪਣੇ ਲਾਣੇ ਨੂੰ ਲੈ ਕੇ ਆਓ ਤੇ ਸਾਡੇ ਫਿਲਮੀ ਵਾਲਾ ਜਿਹੜਾ ਲਾਣਾ ਹੈ, ਲੰਬੜਾਂ ਦਾ ਲਾਣਾ, ਉਹਨੂੰ ਦੇਖ ਕੇ ਪੂਰਾ ਤੁਸੀਂ ਖੁਸ਼ ਹੋਵੋਗੇ।
ਇਹ 'ਚ ਇੱਕ ਮੈਸੇਜ ਦੇ ਨਾਲ ਨਾਲ ਇੱਕ ਚੀਜ਼ ਵੀ ਸਿਖਾ ਰਹੇ ਹੋ।
ਉਹ ਦਿਲ ਮੰਤਰ ਆ। ਆ ਜਿਹੜੇ ਵਿਆਹੇ ਬਰੇ ਬੰਦੇ ਜ਼ਰੂਰ ਦੇਖੋ ਫਿਲਮ ਨੂੰ।
ਇਹ ਇਕੱਲੇ ਦੇਖਣੇ ਫੈਮਿਲੀ ਨਾਲ?
ਨਹੀਂ, ਫੈਮਿਲੀ ਨਾਲ। ਮੈਂ ਤਾਂ ਪਹਿਲਾਂ ਕਹਿਤਾ ਬੱਚਿਆਂ ਨੂੰ ਨਾਲ ਲੈ ਕੇ ਆਓ, ਬਜ਼ੁਰਗਾਂ ਨੂੰ ਨਾਲ ਲੈ ਕੇ ਆਓ।
ਫੈਮਿਲੀ ਨਾਲ ਦੇਖ ਲਈ ਭਾਈ, ਫਿਰ ਤਾਂ ਮੰਤਰ ਤਾਂ ਫੈਮਿਲੀ ਨੂੰ ਵੀ ਪਤਾ ਲੱਗ ਜਾਣਾ।
ਹੈ?
ਜੇ ਮੰਤਰ ਫੈਮਿਲੀ ਨਾਲ ਦੇਖ ਲਈ ਤਾਂ ਮੰਤਰ ਤਾਂ ਫੈਮਿਲੀ ਨੂੰ ਵੀ ਪਤਾ ਲੱਗ ਜਾਣਾ।
ਉਹ ਨਹੀਂ ਨਹੀਂ, ਕਮਾਲ ਕਰਦੇ, ਮੰਤਰ ਕਿਤੇ ਸ਼ਰੇਆਮ ਥੋੜੀ ਦਿੰਦੇ ਆ। ਪਲੀਜ਼ ਤੁਸੀਂ ਆਏ।
ਆਏ ਹੋ, ਤੁਹਾਡਾ welcome ਯਾਰ। ਚੰਗੇ ਕੰਟੈਂਟ ਨੂੰ ਤੁਸੀਂ ਲਾਈਕ ਕਰਦੇ ਹੋ, ਲੋਕਾਂ ਤੱਕ ਪਹੁੰਚਾਉਂਦੇ ਹੋ, ਦਿਲੋਂ ਧੰਨਵਾਦ ਤੁਹਾਡਾ।
ਭਾਈ, ਬਹੁਤ ਬਹੁਤ ਮੁਬਾਰਕਾਂ, ਫਿਲਮ ਰਿਲੀਜ਼ ਹੋਈ ਹੈ।
Thank you, thank you so much ਜੀ।
ਕਿੱਦਾਂ ਦਾ ਮਿਲ ਰਿਹਾ ਆਡੀਅੰਸ ਦਾ ਰਿਸਪੌਂਸ?
ਜੀ, ਨੈਕਸਟ ਲੈਵਲ ਜੀ, ਸਾਡੀ ਉਮੀਦਾਂ ਤੋਂ ਕਿਤੇ ਦੂਰ, ਕਿਤੇ ਦੂਰ।
ਤੇ ਭਾਈ, ਮੈਂ ਇਹ ਪੁੱਛਣਾ ਚਾਹੂੰਗਾ ਕਿ ਜਦੋਂ ਤੁਹਾਨੂੰ ਫਿਲਮ ਮਿਲੀ ਸੀਗੀ, ਤੁਹਾਡੀ ਕਲਿੱਪਾਂ ਜੋ ਤੁਹਾਡੀ ਸਿੰਗਿੰਗ ਵਾਇਰਲ ਹੋਈਆਂ ਸੀਗੀਆਂ ਉਸ ਚੀਜ਼ ਦੀਆਂ, ਉਸ ਤੋਂ ਬਾਅਦ ਮਿਲੀ ਸੀ, ਉਸ ਤੋਂ ਪਹਿਲਾਂ ਦੀ ਮਿਲੀ ਹੋਈ ਹੈ ਫਿਲਮ?
ਬਾਅਦ।
ਬਾਅਦ 'ਚ। ਕੀ ਮਾਈਂਡ 'ਚ ਆਏਗਾ ਕਿ ਇੱਕ ਕਾਮੇਡੀ ਫਿਲਮ ਮਿਲ ਰਹੀ ਹੈ ਜਿਹਦੇ ਵਿੱਚ ਇਸ ਤੇ ਇਦਾਂ ਦੀ ਲਾਈਟ ਕਾਮੇਡੀ ਦਿਖਾਈ ਹੋਈ ਹੈ, ਕਿ ਕਾਮੇਡੀ ਫਿਲਮ ਤੋਂ ਕਰਨੀ ਹੈ ਕੋਈ ਹੋਰ?
ਜੀ, ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜੀ ਸਟੋਰੀ ਜਦੋਂ ਅਸੀਂ ਪੜ੍ਹੀ ਤੇ ਇੱਕ ਵੀ ਕੋਈ ਡਾਇਲਾਗ, ਕੋਈ ਲਾਈਨ ਐਸੀ ਨਹੀਂ ਸੀ ਕਿ ਜੋ ਅਸੀਂ ਸੋਚਣ ਤੇ ਮਜਬੂਰ ਹੋਈਏ ਕਿ ਯਾਰ ਕੋਈ ਆਪਣੀ ਬੇਬੇ ਬਾਪੂ ਨੂੰ, ਆਪਣੀ ਭੈਣ ਨੂੰ, ਆਪਣੇ ਬੱਚੇ ਨੂੰ ਲੈ ਕੇ ਕਿਵੇਂ ਵੇਖਦਾ ਜਾਂ ਕਿਵੇਂ ਸੁਣ ਸਕਦਾ। ਬਹੁਤ ਸੋਹਣੀ ਸਟੋਰੀ, ਫੈਮਿਲੀ ਸਟੋਰੀ ਸੀ, ਜਿਵੇਂ ਅਸੀਂ ਗਾਉਂਦੇ ਹਾਂ ਉਸੇ ਕਨਸੈਪਟ ਦੀ ਸਟੋਰੀ ਸੀ। That's why ਅਸੀਂ ਚੋਣ ਕੀਤਾ ਇਹ ਫਿਲਮ ਕਰੀਏ।
ਇਦਾਂ ਦੇ ਇਨਸੀਡੈਂਟ ਭਾਈ ਦੇਖਣ ਨੂੰ ਮਿਲ ਜਾਂਦੇ ਨੇ ਜਿਹਦੇ ਵਿੱਚ ਇਦਾਂ ਦੇ ਕੇਸ ਨਿਕਲ ਕੇ ਸਾਹਮਣੇ ਆਉਂਦੇ ਨੇ ਤੇ ਬਾਅਦ ਚੋਂ ਖੁਲਾਸਾ ਹੁੰਦਾ ਕਿ ਪਹਿਲਾਂ ਕਹਿ ਦਿੱਤਾ ਜਾਂਦਾ ਕਿ ਇਸ ਦੇ ਵਿੱਚ ਕਿਸੇ ਦੀ ਆਤਮਾ ਆ ਰਹੀ ਹੈ, ਪ੍ਰੇਤ ਆ ਰਿਹਾ, ਪਰ ਬਾਅਦ ਵਿੱਚ ਜਦੋਂ ਪਤਾ ਲੱਗਦਾ ਉਹ ਜਾ ਕੇ ਕੁਝ ਇਦਾਂ ਦੀ ਘਟਨਾ ਨਿਕਲਦੀ ਹੈ, ਕੋਈ ਬੱਚਾ ਆਪਣੀ ਪੜ੍ਹਾਈ ਤੋਂ ਤੰਗ ਹੁੰਦਾ, ਆਪਣੇ ਪੇਰੈਂਟਸ ਦੀਆਂ ਝਿੜਕਾਂ ਤੋਂ ਤੰਗ ਹੋ ਕੇ ਇਦਾਂ ਦੀ ਚੀਜ਼ਾਂ ਕਰਦਾ। ਕਦੇ ਸੁਣਨ ਨੂੰ ਮਿਲੀ ਸੀ ਤੁਹਾਨੂੰ ਇਹ ਚੀਜ਼?
ਜੀ ਬਿਲਕੁਲ, ਇਹ ਸਾਡੀ ਲਾਈਫ ਦਾ, ਸੱਚੀ ਫਰੀਕ ਸਾਹਿਬ, ਇਹ ਨਾ ਸਾਡੇ ਇਹ ਮਤਲਬ ਕਿ ਦੇਖੋ, ਮੈਂ ਸ਼ਾਇਦ 7ਵੀਂ 8ਵੀਂ ਚ ਪੜ੍ਹਦਾ, ਸਾਡੀ ਕਲਾਸ 'ਚ ਕਿਸੇ ਨੇ ਕਰਤਾ ਸੀ।
ਕੀ ਥੋੜਾ ਡਿਟੇਲ ਦੱਸੋ?
ਬਾਈ ਉਹ ਮਾਸਟਰ ਤੇ ਵਿਚਾਰਾ ਥੋੜਾ ਪੜ੍ਹਨ ਨੂੰ ਮਾਤੜ ਸੀ, ਤੋਂ ਇੰਗਲਿਸ਼ ਗ੍ਰਾਮਰ ਦਾ ਪੀਰੀਅਡ ਲੱਗੇ ਕਰਨਾ, ਉਹਨੂੰ ਰੋਜ਼ ਠਵਾਲ ਦੇਣਾ ਕਿ ਵਹ ਸ਼ਹਿਰ ਜਾਤੀ ਹੈ ਇਸਕੀ ਇੰਗਲਿਸ਼ ਸੁਣਾ, ਤੇ ਉਹ ਵਿਚਾਰਾ ਰੋਜ਼ ਮਾਰ ਖਾਂਦਾ ਸੀ। ਉਹ ਫਿਰ ਇੱਕ ਦਿਨ ਉਹਨੇ ਇਹ ਕੰਮ ਕੀਤਾ ਸੀ। ਮੇਰੇ ਅੱਜ ਫਿਲਮ ਦੇਖ ਕੇ ਮੈਨੂੰ ਅੱਜ ਰਿਵੀਲ ਹੋਇਆ, ਮੈਂ ਕਿਹਾ ਓ ਮਾਈ ਗੋਡ ਯਾਰ। ਲੇਕਿਨ ਬੱਚਿਓ ਐਵੇਂ ਨਹੀਂ ਕਰਨਾ, ਤੁਸੀਂ ਵਧੀਆ ਪੜ੍ਹਾਈ ਕਰਨੀ ਹੈ ਯਾਰ। ਪੜ੍ਹਾਈ ਤੇ ਸੌਖੀ ਕੀਤੀ ਵੀ ਹੈ ਫੋਨਾਂ ਨੇ, ਪਹਿਲਾਂ ਬਹੁਤ ਔਖੀਆਂ ਚੀਜ਼ਾਂ ਸੀ, ਅੱਜ ਕੱਲ੍ਹ
ਅੱਜ ਕੱਲ੍ਹ ਤਾਂ ਬੱਚੇ ਵੈਸੇ ਵੀ ਛੁੱਟੀਆਂ ਚੱਲ ਰਹੀਆਂ।
ਛੁੱਟੀਆਂ ਚੱਲ ਰਹੀਆਂ ਭਾਜੀ, ਕਿਤੇ ਫੋਨਾਂ ਤੇ ਪੜ੍ਹਾਈਆਂ, ਕਿਤੇ ਵਧੀਆ ਪੜ੍ਹਾਈ ਕਰੋ ਔਰ ਮੁਕਾਮ ਤੱਕ ਪਹੁੰਚੋ, ਆਪਣੇ ਮਾਪੇ ਦਾ ਨਾਮ ਰੋਸ਼ਨ ਕਰੋ ਕਿਸੇ ਵੀ ਲਾਈਨ ਦੇ ਵਿੱਚ।
ਭਾਈ, 26 ਜਨਵਰੀ ਮੌਕੇ ਫਿਲਮ ਰਿਲੀਜ਼ ਹੋ ਰਹੀ ਹੈ, ਆਡੀਅੰਸ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਆਡੀਅੰਸ ਨੂੰ ਇਹ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਆਪਣੇ ਲਾਣੇ ਦੇ ਨਾਲ, ਆਪਣੀ ਫੈਮਿਲੀ ਦੇ ਨਾਲ ਜ਼ਰੂਰ ਵੇਖਣ ਜਾਓ, ਤੇ ਖਾਸ ਕਰ ਜੋੜੀਆਂ ਜਿਹਨਾਂ ਦੇ ਵਿਆਹ ਵਾਲੀਆਂ ਜੋੜੀਆਂ, ਉਹ ਫਿਲਮ ਵੇਖੀ ਹੁਣ ਘਰ ਲੜਾਈ ਨਹੀਂ ਫਿਰ ਹੋ ਸਕਦੀ, ਗਾਰੰਟੀ ਹੈ ਜੀ।
ਤੇ ਆਡੀਅੰਸ ਮੈਸੇਜ ਦੇ ਨਾਲ ਨਾਲ ਇੱਕ ਚੀਜ਼ ਵੀ ਸਿੱਖ ਕੇ ਜਾਊਗੀ।
ਹਾਂਜੀ,
ਆਡੀਅੰਸ ਮੈਸੇਜ ਦੇ ਨਾਲ ਇੱਕ ਚੀਜ਼ ਵੀ ਸਿੱਖ ਕੇ ਜਾਊਗੀ।
ਬਿਲਕੁਲ ਜੀ, ਚੀਜ਼ ਵੀ ਸਿੱਖ ਕੇ ਜਾਓਗੇ ਕਿ ਉਹ ਫਿਰ ਤੁਸੀਂ ਫਿਲਮ 'ਚ ਵੇਖ ਲੈਣਾ ਜੀ। ਹਾਂ ਵੇ ਤੁਸੀਂ ਵੇਖਣ ਆ ਜਾਣਾ 26 ਨੂੰ ਫਿਲਮ ਆਪਣੀ ਆਉਣੀ ਲੰਬੜਾਂ ਦਾ ਲਾਣਾ। Thank you so much bro.
Thank you.
ਹਾਂਜੀ, thank you ਜੀ। ਨਹੀਂ, ਵਧੀਆ ਲੱਗਿਆ ਸਾਰਿਆਂ ਦਾ ਰਿਐਕਸ਼ਨ ਦੇਖ ਕੇ ਜੀ। ਬਾਕੀ ਤੁਸੀਂ ਦੱਸੋ, ਤੁਸੀਂ ਸਾਰਿਆਂ ਨੇ ਫਿਲਮ ਦੇਖੀ, ਤੁਹਾਨੂੰ ਕਿੱਦਾਂ ਲੱਗੀ ਜੀ?
ਸਰ, ਐਡਾ ਵੱਡਾ ਮਤਲਬ ਕਿ ਇੱਕ ਅੱਛਾ ਕਨਸੈਪਟ ਕਿ ਆਪਾਂ ਨੂੰ ਅਖੋਤੀ ਬਾਬਿਆਂ ਤੋਂ ਜ਼ਰਾ ਦੂਰ ਰਹਿਣਾ ਚਾਹੀਦਾ ਹੈ ਔਰ ਖਾਸ ਕਰਕੇ ਪੁਰਾਣੇ ਪੰਜਾਬ ਦੇ ਨਾਲ ਜੁੜ ਕੇ, ਤਾਂ ਸਰ ਕੀ ਕਹਿਣਾ?
ਇਹ ਤੇ ਬਾਬਾ ਜੀ ਦੱਸ ਸਕਦੇ ਨੇ।
ਆਹ ਦੇਖੋ, ਬਾਬਾ ਜੀ ਸਾਡੇ ਨਾਲ ਖੜੇ ਨੇ।
ਬਾਬਾ ਜੀ, ਤੁਸੀਂ ਦੱਸ ਦਿਓ।
ਦੁਖੀ ਦੀ ਗੱਲ ਦੁਖੀਆ ਜਾਣੇ।
ਨਹੀਂ ਜੀ, ਦੇਖੋ, ਸਾਡੀ ਫਿਲਮ ਦਾ ਪ੍ਰਾਈਮ ਪਰਪਸ ਸੀਗਾ ਤੁਹਾਨੂੰ ਸਾਰਿਆਂ ਨੂੰ ਐਂਟਰਟੇਨ ਕਰਨਾ, ਹਨਾ ਜੀ? ਸੋ ਬੜਾ ਵਧੀਆ ਤਾਜ ਵੀਰੇ ਨੇ ਕਨਸੈਪਟ ਲਿਖਿਆ, ਕਿਉਂਕਿ ਆਪਾਂ ਸਾਰੇ ਪਿੰਡਾਂ 'ਚ ਜੰਮੇ ਪਲੇ ਹਾਂ ਨਾ ਜੀ। ਆਪਾਂ ਆਪਣੇ ਆਲੇ ਦੁਆਲੇ ਇਦਾਂ ਦਾ ਦੇਖਿਆ ਹੀ ਆ ਕਿ ਕਿਸੇ 'ਚ ਬਾਬਾ ਆ ਗਿਆ, ਕਸਰ ਹੋ ਗਈ ਹੈ ਨਾ, ਡੇਰਿਆਂ ਤੇ ਜਾਣਾ, ਹੱਥ ਵਾਲੇ ਕਰਾਉਣੇ। ਸੋ ਮਤਲਬ ਰਿਲੇਟੇਬਿਲਟੀ ਵੀ ਹੈਗੀ ਆ, ਪਰ ਤੁਸੀਂ ਦੇਖਿਆ ਕਿ ਆਪਾਂ ਕੋਈ ਉਮਰ ਹੁਣ ਮੈਂ ਰਿਵੀਲ ਨਹੀਂ ਕਰਨਾ ਚਾਹੁੰਦਾ ਹੈਗਾ ਸਾਰੀ ਆਡੀਅੰਸ ਦੇ ਲਈ।
ਸੰਗਾ ਜੀ, ਕਿੱਦਾਂ ਗਿਆ ਫਿਰ?
ਮੈਂ ਦੇਖ ਲਓ ਭਾਈ, ਮੈਂ ਉਹ ਗੱਲ ਕਹਿੰਦਾ ਵੀ ਜਿਹੜਾ ਨਕਲੀ ਕੰਮ ਹੁੰਦਾ ਨਾ, ਉਹ ਖੜਦਾ ਨਹੀਂ ਹੁੰਦਾ, ਅਸਲੀ ਕੰਮ ਹਮੇਸ਼ਾ ਖੜਦਾ ਹੁੰਦਾ। ਸੋ ਇਸ ਕਰਕੇ ਇਹਨਾਂ ਅਖੌਤੀ ਬਾਬਿਆਂ ਤੋਂ ਪਰੇ ਰਹੋ ਤੇ ਆਪਣੇ ਪਰਿਵਾਰ 'ਚ ਇਤਫਾਕ ਬਣਾ ਕੇ ਰੱਖੋ। ਇਹ ਫਿਲਮ ਦਾ ਇੱਕੋ ਹੀ ਮੈਸੇਜ ਆ, ਫੁੱਲ ਐਂਟਰਟੇਨਮੈਂਟ ਆ। ਬਾਕੀ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਇਹ ਫੈਮਿਲੀ ਡਰਾਮਾ ਆ, ਤੁਸੀਂ ਜ਼ਰੂਰ ਦੇਖਣ ਆਓ। ਤਾਜ ਭਾਈ ਨੂੰ ਔਰ ਪ੍ਰੋਡਿਊਸਰ ਸਾਹਿਬਾਨ ਨੂੰ ਬਹੁਤ ਸਾਰੀਆਂ ਮੁਬਾਰਕਾਂ ਕਿ ਲੋਕਾਂ ਨੂੰ ਐਨ ਬੰਨ੍ਹ ਕੇ ਰੱਖਿਆ ਤੇ ਅਸੀਂ ਆਪ ਬੜਾ ਹੀ ਇੰਜੋਏ ਕੀਤਾ। ਯਾਸਰ ਭਾਈ ਦੀ ਪਹਿਲੀ ਫਿਲਮ ਸੀ ਇਹ ਤੇ ਸਾਡੀ ਖੁਸ਼ਨਸੀਬੀ ਆ ਕਿ ਅਸੀਂ ਭਾ ਦੇ ਨਾਲ ਕੰਮ ਕੀਤਾ। ਗੁੱਡ ਲੱਕ ਯਾਰ, ਸਾਰਿਆਂ ਨੇ ਬਾ ਕਮਾਲ ਕੰਮ ਕੀਤਾ।
ਹੋਰ ਤੁਹਾਡਾ ਕੋਈ ਸਵਾਲ ਹੈ ਤਾਂ ਤੁਸੀਂ ਪੁੱਛ ਲਓ ਜੀ।
ਬੱਬਲ ਬਾਈ, ਯਾਸਰ ਬਾਈ ਉਹਨਾਂ ਨਾਲ ਕਿਹੋ ਜਿਹਾ ਰਿਹਾ? ਇੱਕ ਤਾਂ ਵੈਸੇ ਹੀ ਭਰਾਵਾਂ ਵਾਲਾ ਪਿਆਰ ਸੀਗਾ ਤੇ ਫਿਲਮ ਦੇ ਵਿੱਚ ਵੀ ਭਰਾ ਸੀਗੇ। ਮੈਂ ਜ਼ਰੂਰ ਜਾਣਨਾ ਚਾਹੁੰਦਾ ਕਿਹੋ ਜਿਹਾ ਰਿਹਾ?
ਨਹੀਂ, ਬਹੁਤ ਵਧੀਆ ਲੱਗਿਆ ਜੀ। ਮੈਂ ਵੀਰੇ ਦੇ ਪਹਿਲਾਂ ਗਾਣੇ ਸੁਣੇ ਹੋਏ ਸੀਗੇ ਜੀ, ਅਸੀਂ ਪਹਿਲੀ ਵਾਰੀ ਸੈੱਟ ਤੇ ਹੀ ਮਿਲੇ ਤੇ ਬਾਕੀ ਜਿੰਨਾ ਸਾਡਾ ਪਿਆਰ ਸੀਗਾ ਆਪਸ 'ਚ, ਜਿਹੜੀ ਦੋਸਤੀ ਹੋਈ, ਮੈਨੂੰ ਲੱਗਦਾ ਤੁਹਾਨੂੰ ਸਕਰੀਨ ਤੇ ਵੀ ਦੇਖਣ ਨੂੰ ਮਿਲੀ ਹੋਊਗੀ ਜੀ। ਮਤਲਬ ਉਹਦੀ ਜਿਹੜੀ ਕੈਮਿਸਟਰੀ ਸਾਡੀ ਬਣ ਗਈ ਸੀ, ਬਹੁਤ ਅਸੀਂ ਇੰਜੋਏ ਕੀਤਾ ਜੀ। ਵੀਰਾ ਪੂਰਾ ਘੈਂਟ ਬੰਦਾ।
ਨਹੀਂ, ਤੇਰੀ ਜੋੜੀ ਬਣਾ ਕੇ ਕਿ ਨਾ ਤੇਰੇ ਤੇ ਮਾਮਾ ਆਪੇ ਹੀ ਘੈਂਟ ਹੋਣਾ।
ਮੈਡਮ, ਤੁਹਾਡੀ ਪਹਿਲੀ ਫਿਲਮ, ਭਾਈ, ਤੁਹਾਡੀ ਪਹਿਲੀ ਫਿਲਮ ਕਿਸ ਤਰ੍ਹਾਂ ਲੱਗਿਆ ਨਾਲ ਉਹ ਸਟਾਰ ਦੇ ਨਾਲ ਕੰਮ ਕਰਕੇ?
ਸਾਰੇ ਸੀਨੀਅਰ ਆਰਟਿਸਟ ਔਰ ਸਾਨੂੰ ਮੁਸ਼ਕਿਲ ਨਹੀਂ ਆਈ ਕਿਸੇ ਵੀ ਚੀਜ਼ ਦੀ। ਔਰ ਇੱਕ ਸਟੋਰੀ ਬਹੁਤ ਸੋਹਣੀ ਸੀ, ਕਨਸੈਪਟ ਬਹੁਤ ਸੋਹਣਾ ਸੀ, ਜੋ ਅਸੀਂ ਆਲਵੇਜ਼ ਮੈਂ ਪ੍ਰੈਫਰ ਕਰਦਾ ਕਿ ਮੈਂ ਗਾਵਾਂ ਵੀ ਉਂਝ ਦਾ ਕਿ ਆਪਣੀ ਫੈਮਿਲੀ ਦੇ ਵਿੱਚ ਵਿਚਰ ਸਕੇ।
ਤੁਸੀਂ ਇੱਧਰ ਨੇੜੇ ਆ ਜਾਓ।
ਔਰ ਮੂਵੀ ਵੇਖ ਕੇ ਤਾਂ ਅਸੀਂ ਆਪ ਸਰਪ੍ਰਾਈਜ਼ ਸੀ ਯਾਰ, ਇੰਨਾ ਸੋਹਣਾ ਕੰਮ ਹੋਇਆ।
ਕੀ ਬਾਤ ਹੈ, ਸਹੀ ਗੱਲ ਹੈ।
ਵਧਾਈਆਂ ਸਾਡੇ ਡਾਇਰੈਕਟਰ ਸਾਹਿਬ ਨੂੰ, ਤਾਜ ਸਾਹਿਬ ਨੂੰ, ਸਾਰੇ ਸੀਨੀਅਰ ਆਰਟਿਸਟ ਨੂੰ।
ਤਾਜ ਵੀਰੇ ਨੂੰ
ਮੈਂ ਕਿਹਦਾ ਕਿਹਦਾ ਮਾਣ ਰੱਖਦਾ, ਸਾਰਿਆਂ ਨੂੰ ਬਹੁਤ ਸਾਰੀਆਂ ਵਧਾਈਆਂ।
ਜਿੰਦਾਬਾਦ। ਨਹੀਂ, ਸਹੀ ਗੱਲ ਹੈ ਯਾਰ, ਮੁਬਾਰਕਾਂ ਬਾਬਾ ਤੈਨੂੰ, ਇਹ ਬਹੁਤ
ਮੈਮ, ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਤਾਂ ਜੀ ਬਹੁਤ ਖੁਸ਼ ਹਾਂ ਤੇ ਮੈਂ ਮੂਵੀ ਦੇਖ ਕੇ ਮਤਲਬ ਮੈਂ ਬਹੁਤ ਉਹਦੇ ਵਿੱਚ ਘੁੱਪ ਗਈ ਸੀਗੀ।
ਇਹ ਕੁਝ ਦੇ ਹੱਥੀ ਪਾਉਣ ਵਾਲੀ ਗੱਲ ਆ। ਕਿਉਂ ਬਾਬਾ ਕਰਾ ਗਿਆ ਇਹ?
ਸੈਕਿੰਡ ਹਾਫ ਮੇਰਾ ਫੇਵਰੇਟ ਹੈ ਤੇ ਮੈਂ ਉਹੀ ਕਹਿ ਰਹੀ ਸੀ, ਜਿੱਦਾਂ ਹੀ ਮੂਵੀ ਫਿਨਿਸ਼ ਹੋਈ, ਮੈਂ ਤਾਜ ਸਰ ਨੂੰ ਕਹਿ ਰਹੀ ਸੀ ਕਿ ਮੈਂ ਸੈਕਿੰਡ ਹਾਫ ਦੇ ਵਿੱਚ ਆਈ ਵਾਸ there, ਤੇ ਮੈਨੂੰ ਬਹੁਤ ਵਧੀਆ ਲੱਗਿਆ ਤੇ ਹਰ ਕਿਸੇ ਦਾ ਕੰਮ ਬਹੁਤ ਵਧੀਆ ਸੀ। Sangha sir, you are rocking.
Thank you so much, thank
And jumping.
And ਠੀਕ ਹੈ ਯਾਸਿਰ ਜੀ, ਮੈਂ ਉਹਨਾਂ ਨੂੰ ਉਹ ਵੀ ਬੋਲ ਕੇ ਹਟੀ ਹਾਂ ਕਿ ਤੁਹਾਡੀ ਫਰਸਟ ਮੂਵੀ ਦੇ ਅਕੋਰਡਿੰਗਲੀ ਬਹੁਤ ਵਧੀਆ ਸਕਰੀਨ ਪ੍ਰੈਜ਼ੈਂਸ ਆ, ਬਹੁਤ ਵਧੀਆ। ਸੋ I want to congratulate ਸਾਡੇ producer sir is here somewhere, and I want to congratulate Taj sir, and come on, Jeeta ਤਾਂ ਫਿਰ ਘੈਂਟ ਹੈ ਹੀ। Jeeta was looking amazing, so everything
ਹਾਏ
ma'am, ਤੁਹਾਡਾ ਜਿਸ ਤਰ੍ਹਾਂ ਇੱਕ ਡਾਇਲੌਗ ਸੀਗਾ ਕਿ ਸੱਸ ਨੂੰ ਤੁੰਨਣਾ ਹੈ, ਭਾਈ ਨੂੰ ਕਹਿ ਰਹੇ ਸੀ, ਉਹਦੇ ਬਾਰੇ ਕੀ ਕਹਿਣਾ ਹੈ?
went.
ਆਹ ਦੱਸ ਦਿਓ ਵੀ ਵਾਕਈ ਉਹ ਰਿਐਲਿਟੀ 'ਚ ਹੋਣਾ ਹੈ ਜਾਂ ਕਿੱਦਾਂ?
ਇਹਨਾਂ ਦੀ ਹਿੰਮਤ ਕਿਵੇਂ ਪਈ ਜੀ ਕਿ
ਦੇਖ, ਨਹੀਂ ਨਹੀਂ, ਇਹਦੀ ਹਿੰਮਤ ਦੇਖੋ ਕਿੱਡੀ ਆ।
ਹਾਂ
ਇਹ ਪਤਲੀ ਜੀ ਆ, ਸੱਸ ਕਿੱਡੀ ਮੋਟੀ ਔਰ ਕਿੱਡਾ ਮਤਲਬ ਕਿ ਇਹ ਬਾਕੀ ਅਨੀਤਾ ਭੈਣ ਜੀ ਨੇ ਬਹੁਤ ਵਧੀਆ ਕੰਮ ਕੀਤਾ।
ਸਰ ਸੰਗਾ ਜੀ, ਉਸੀ
ਅਨੀਤਾ ਦੇਵਗਨ।
ਇਹਦਾ ਨਾ ਮੈਂ ਜਵਾਬ ਦਿੰਦਾ। ਅਸਲ 'ਚ ਨਾ ਇਹ ਬਹੁਤ ਸਾਰੇ ਕਰੈਕਟਰ ਆਪਣੇ ਪਿੰਡਾਂ 'ਚ।
ਰਿਐਲਿਟੀ ਆ ਵੀ ਉਹ ਸੱਸਾਂ ਤੋਂ ਇੰਨੀਆਂ ਦੁਖੀਆਂ ਨਾ, ਫਿਰ ਉਹ ਘਰ ਵਾਲਾ ਜਿੱਦਣ ਆਉਂਦਾ ਨਾ ਛੁੱਟੀ, ਉਹ ਦੱਸਦੀ ਆ ਵੀ ਮੈਂ ਇਹਦੀ ਫੂਕ ਕੱਢਦਾ ਨਹੀਂ ਕਿਤੇ ਵੀ ਤੂੰ, ਉਹ ਬੜਾ ਰੀਅਲ ਇਹਨਾਂ ਨੇ ਕਰਿਆ ਹਨਾ।
ਨਹੀਂ, ਬਾਕੀ ਕੱਟ ਕਟਾ ਕੇ ਸਾਰੀ ਫਿਲਮ ਵਧੀਆ ਭਾਜੀ। ਸੱਸ ਨੇ ਵਧੀਆ ਕੰਮ ਕੀਤਾ, ਨੂੰਹ ਨੇ ਵਧੀਆ ਕੀਤਾ, ਚਾਚੀ ਨੇ ਵਧੀਆ ਕੰਮ ਕੀਤਾ, ਸਾਰੇ ਲਾਣੇ ਨੇ ਵਧੀਆ ਕੀਤਾ, ਤਾਂ ਬਣਿਆ Lambran Da Laana।
Sir, ਸਾਡੇ ਵੱਲੋਂ ਵੀ ਸਾਰੇ ਜੋ ਪ੍ਰੈਸ ਵਾਲੇ ਆਏ ਹੋਏ ਆ, ਸਾਰੇ ਮਿੱਤਰ ਦੋਸਤ, ਸਾਡੇ ਵੱਲੋਂ ਵੀ ਤੁਹਾਡੇ ਸਾਰਿਆਂ ਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ।
Thank you ਜੀ।
ਹੋਪਫੁਲੀ ਇਹ ਫਿਲਮ ਸਾਰਿਆਂ ਨੂੰ ਬਹੁਤ ਪਸੰਦ ਆਈ ਹੈ ਔਰ ਆਏਗੀ।
Thank you sir, thank you so much, thanks, thank you.